ਠੀਕ ਹੈ, ਇੱਥੇ ਬੜੀ ਹੀਟ ਹੈ ਜੀ ਰੂਮ ਦੇ ਵਿੱਚ ਜਿੱਥੇ ਸਾਰਾ ਰੱਖਿਆ ਸਟਾਕ ਤੁਸੀਂ।
ਇਹ ਜੀ ਸਾਡਾ ਡਰਾਇਰ ਰੂਮ ਹੈ ਜੀ। ਇੱਥੇ ਜਿਹੜਾ ਗੁੜ ਜਿਹੜਾ ਹੈਗਾ, ਜਿਹੜੀ ਵਿਧੀ ਤੁਸੀਂ ਜਨਰਲੀ ਕਿਸੇ ਵੀ ਪਲਾਂਟ ਤੇ ਜਿੱਥੇ ਵੀ ਤੁਸੀਂ ਵਿਜ਼ਿਟ ਕੀਤੀ ਹੋਊਗੀ, ਦੇਖੀ ਨਹੀਂ ਹੋਏਗੀ ਜਾਂ ਘੱਟ ਦੇਖੀ ਹੋਏਗੀ। ਮੈਂ ਬਹੁਤ ਘੱਟ ਦੇਖੀ ਹੈ।
ਬਿਲਕੁਲ ਨਹੀਂ,
ਇਹ ਸਿਰਫ ਸਾਡਾ ਹੀ ਅਸੀਂ ਇੱਕ ਇਹ ਸਾਡੀ ਡਰਾਇੰਗ ਯੂਨਿਟ ਹੈਗੀ ਆ।
ਠੀਕ ਹੈ।
ਬੇਸਿਕਲੀ ਜਦੋਂ ਗੁੜ ਪ੍ਰੋਡਿਊਸ ਹੋ ਕੇ ਆ ਜਾਂਦਾ ਸਾਡੇ ਕੋਲ ਤੇ ਉਸ ਤੋਂ ਬਾਅਦ ਅਸੀਂ ਉਸ ਗੁੜ ਨੂੰ 2 ਦਿਨ ਤੱਕ, 48 ਘੰਟੇ ਤੱਕ ਸਾਡਾ ਉਹ ਗੁੜ ਅਸੀਂ, ਤੁਸੀਂ ਦੇਖੋਗੇ ਆ ਲੇਆਊਟ ਹੋਇਆ ਹੋਇਆ, ਅਸੀਂ ਇਹਨੂੰ ਖਿਲਾਰ ਕੇ ਰੱਖਦੇ ਹਾਂ। ਔਰ ਇਹਨੂੰ ਇਹ ਰੂਮ ਜਿਹੜਾ ਹੈਗਾ, ਇਹਦਾ ਟੈਂਪਰੇਚਰ ਤਕਰੀਬਨ ਤਕਰੀਬਨ 37 ਤੋਂ 40 ਡਿਗਰੀ ਦੇ ਵਿੱਚ ਅਸੀਂ ਰੱਖਦੇ ਹਾਂ।
ਠੀਕ ਹੈ, ਇਹਦਾ ਕਾਰਨ ਕੀ? ਵੈਸੇ ਤਾਂ ਅਸੀਂ ਦੇਖਦੇ ਹਾਂ ਕਿ ਕਈ ਵਾਰੀ ਤਾਜ਼ਾ ਤਾਜ਼ਾ ਹੀ ਬੰਦਾ ਕਹਿੰਦਾ ਕਿ ਗੁੜ ਕੱਢ ਕੇ ਲੈ ਜਾਈਏ।
ਨਹੀਂ ਜੀ, ਦੇਖੋ, ਗੁੜ ਦੀ ਤਸੀਰ ਹੈ ਜੀ, ਜਦੋਂ ਤਾਜ਼ਾ ਗੁੜ ਹੈ ਤਾਂ ਉਹਦੇ ਵਿੱਚ ਮੋਇਸਚਰ ਰਹਿ ਗਿਆ ਤਾਂ ਉਹ ਗੁੜ ਫਿਰ ਖਰਾਬ ਹੋਣ ਦਾ ਵੀ ਇਹ ਵੱਡਾ ਕਾਰਨ ਹੈ ਕਿ ਗੁੜ ਦੇ ਵਿੱਚ ਪਾਣੀ ਰਹਿ ਜਾਂਦਾ ਹੈ। ਤਕਰੀਬਨ ਜਿੱਦਾਂ ਮੈਂ ਪਹਿਲਾਂ ਤੁਹਾਨੂੰ ਦੱਸਦਾ ਜੀ, ਜਿਹੜੇ ਆ ਸਾਡਾ ਕਿਊਬ ਹੈਗਾ ਆ, ਇੱਕ ਕਿਊਬ ਜਿਹੜਾ ਬੇਸਿਕਲੀ ਅੱਜ ਇਹ ਬਿਲਕੁਲ ਸਕੁਅਰ ਕਿਊਬ ਜਿਹੜਾ ਹੈਗਾ ਆ, ਇਹ 16 ਤੋਂ ਬੇਸਿਕਲੀ ਐਕਚੁਅਲੀ ਇਹ 22 ਗ੍ਰਾਮ ਦਾ, 22-23 ਗ੍ਰਾਮ ਦਾ ਸਾਡੇ ਕੋਲ ਜਦੋਂ ਅਸੀਂ ਪ੍ਰੋਡਕਸ਼ਨ ਰੂਮ ਚੋਂ ਇੱਧਰ ਆਉਂਦੇ ਆ ਤਾਂ ਲੈ ਕੇ ਆਉਂਦੇ ਆ।
ਮੈਂ ਤਾਂ ਹੀ ਦੇਖ ਰਿਹਾ ਇਹਦਾ weight ਘੱਟ ਆ, ਮੋਇਸਚਰ ਸੁੱਕ ਗਿਆ ਇਹਦਾ।
ਇਹ ਜੀ 16 ਗ੍ਰਾਮ ਰਹਿ ਗਿਆ ਜੀ ਹੁਣ। 22 ਤੋਂ 23 ਗ੍ਰਾਮ ਦਾ ਜਿਹੜਾ ਗੁੜ ਦਾ ਪੀਸ ਇੱਕ ਸੀਗਾ, ਇਹ 16 ਗ੍ਰਾਮ ਤੇ ਆ ਗਿਆ, 15 ਤੋਂ 16 ਗ੍ਰਾਮ। 20 ਤੋਂ 25% ਇਹਦਾ ਲਾਸ ਆ।
ਠੀਕ ਹੈ।
ਜਿਹੜਾ 1 ਕਿਲੋ ਗੁੜ ਤੁਸੀਂ ਕਹਿੰਦੇ ਨੇ ਤਾਜ਼ਾ ਤਾਜ਼ਾ ਵੇਲਣੇ ਦਾ, ਤੁਸੀਂ ਕਹਿੰਦੇ ਜੀ 1 ਕਿਲੋ ਗੁੜ ਲੈਂਦੇ ਆ ਤੇ ਮੇਰੇ ਤੋਂ ਵੀ ਲਓਗੇ ਤੇ ਤਾਜ਼ਾ 1 ਕਿਲੋ ਹੋਊਗਾ, ਪਰ ਜਦੋਂ ਮੇਰੇ ਕੋਲ ਤੁਸੀਂ ਕਾਊਂਟਰ ਤੇ ਮੇਰੇ ਸੇਲ ਕਰੋਗੇ ਤਾਂ ਉਹ 750 ਗ੍ਰਾਮ ਰਹਿ ਜਾਊਗਾ।
ਫਿਰ quantity ਵੀ ਹਾਂ, ਇਹ ਤਾਂ ਫਿਰ ਨੁਕਸਾਨ ਨਹੀਂ?
ਇਹ ਨੁਕਸਾਨ ਹੈ ਜੀ, ਇਹ ਤੇ ਹੁਣ ਇਕਨੋਮਿਕਸ ਹੈ ਜੀ, ਇਹ ਤੁਸੀਂ ਆਪ ਸਮਝਣ ਵਾਲੀ ਗੱਲ ਹੈਗੀ ਹੈ ਜੀ।